ਵਾਰ ਆਜ਼ਾਦ ਉਮੀਦਵਾਰ, ਠੀਕ ਹੈ। ਬਹੁਤ ਪਾਰਟੀਆਂ ਵੇਖ ਲਈਆਂ, ਸੱਤਰ ਸਾਲ ਇਸੇ ਕੰਮ ਤੇ ਲਾ ਲਏ ਆਪਾਂ, ਦਿੱਤਾ ਲਿੱਤਾ ਤੇ ਕਿਸੇ ਨੇ ਕੁਛ ਹੈ ਨਹੀਂ, ਪੈਸਾ ਬਰਬਾਦ ਕਰਕੇ ਰੱਖ ਦਿੱਤਾ। ਤੇ ਦੇਸ਼ ਦਾ ਪੈਸਾ ਆਪਾਂ ਨੂੰ ਹੁਣ ਬਰਬਾਦ ਨਹੀਂ ਹੋਣਾ ਦੂਸਰੇ ਵਾਸਤੇ ਹੀ ਹੈ, ਸਦਾ ਵਾਸਤੇ ਹੀ ਹੈ ਨਾ। ਫਿਰ ਕਹਿੰਦੇ ਹੁਣ ਗਾਂਹ ਕੀ ਖਰਚਣਾ ਆਪਾਂ, ਇੱਕ ਵਾਰੀ ਕਿਸੇ ਨੂੰ ਹੋਰ ਨੂੰ ਮੌਕਾ ਦਿਓ। ਝੰਡੇ ਨਾਲ ਲੱਗ ਸਕਦੇ, ਜਦੋਂ ਮਰਜ਼ੀ ਮਿਲ ਸਕਦੇ। ਉਹਨਾਂ ਨੇ ਤੇ ਬਸ ਉੜਨ ਖਟੋਲਾ ਹੈ। ਦੇਖੋ, ਮੈਂ ਸਮਾਜ ਦੇ ਲਈ ਜੋ ਕੁਛ ਮੇਰੇ ਮਨ ਦੇ ਵਿੱਚ ਹੈ, ਜੋ ਦਿਲ ਦੇ ਵਿੱਚ ਹੈ, ਉਹ ਸਮਾਜ ਸੇਵਾ ਹੀ ਹੈ। ਮੈਨੂੰ ਅੱਜ ਤੀਹ ਸਾਲ ਹੋ ਗਏ ਸਮਾਜ ਦੀ ਸੇਵਾ ਕਰਦੇ ਹਾਂ। ਮੇਰੀ ਛੋਟੀ ਜਿਹੀ ਪੂੰਜੀ ਨਾਲ ਮੇਰੇ ਕੋਲ ਇੰਨਾ ਸਮਾਜ ਦੀ ਸੇਵਾ ਨਹੀਂ ਹੋ ਪਾ ਰਹੀ। ਸਰਕਾਰਾਂ ਕੋਲ ਬੜੇ ਪੈਸੇ ਨੇ, ਐਮ ਪੀ ਐਮ ਐਲ ਏ ਜਿਹੜੇ ਆ, ਤੁਸੀਂ ਦੇਖਿਆ ਹੁਣ ਵੀ ਮਹਾਰਾਸ਼ਟਰ ਦੇ ਵਿੱਚ ਤੀਹ ਕਰੋੜ ਰੁਪਈਆ ਕਿਸੇ ਪਰਿਵਾਰ, ਗਰੀਬ ਪਰਿਵਾਰ ਦੇ ਘਰੋਂ ਲੱਭਾ। ਇਹਨਾਂ ਨੇ ਉੱਥੇ ਤੱਕ ਆਪਣੇ ਪੈਸੇ ਰੱਖੇ ਨੇ, ਪਰ ਗਰੀਬ ਗਰੀਬ ਹੀ ਰਹਿ ਰਿਹਾ, ਅਮੀਰ ਅਮੀਰ ਹੀ ਹੋ ਰਿਹਾ। ਔਰ ਵੱਡੇ ਵੱਡੇ ਘਰਾਣਿਆਂ ਦੇ ਜਿਹੜੇ ਛੋਟੇ ਛੋਟੇ ਫੈਕਟਰੀਆਂ ਜਿਹੜੇ ਲੋਨ 'ਤੇ ਚਲਾ ਰਹੇ ਨੇ, ਉਹ ਬਹੁਤ ਥੱਲੇ ਜਾ ਚੁੱਕੇ ਨੇ ਔਰ ਉਹ ਇਸ ਵੇਲੇ ਆਪਣਾ ਕਾਰੋਬਾਰ ਛੱਡ ਰਹੇ ਨੇ। ਸੋ ਮੈਂ ਗੌਰਮੈਂਟਾਂ ਤੋਂ ਵੀ ਅਪੀਲ ਕਰਦਾ ਕਿ ਕੋਈ ਵੀ ਸਰਕਾਰ ਆਵੇ, ਮੈਂ ਆ ਜਾਂ, ਪਹਿਲਾਂ ਮੇਰਾ ਕੰਮ ਇਹੋ ਹੋਏਗਾ ਕਿ ਲੋਕਾਂ ਦੀ ਇੰਡਸਟਰੀ ਵਾਲਿਆਂ ਨੂੰ ਬਿਨਾਂ ਕਰਜ਼ ਤੋਂ, ਬਿਨਾਂ ਵਿਆਜ ਤੋਂ ਪੈਸਾ ਦਿਲਾਇਆ ਜਾਏ, ਤਾਂ ਕਿ ਉਹ ਇੰਡਸਟਰੀ ਨੂੰ ਫਲ-ਫੁੱਲਤ ਕਰਨ ਔਰ ਕਾਰੋਬਾਰ ਨੂੰ ਬੜਾਵਾ ਦੇਣ ਔਰ ਬੇਰੁਜ਼ਗਾਰ ਖਤਮ ਕਰਨ। ਅੱਜ ਤੁਸੀਂ ਦੇਖ ਸਕਦੇ ਹੋ, ਭਾਵੇਂ ਜਿੰਨੇ ਵੀ ਦਾਅਵੇ ਕਰ ਰਹੀਆਂ ਸਰਕਾਰਾਂ, ਪਰ ਇੰਨੀ ਕੀ ਬੇਰੁਜ਼ਗਾਰੀ ਹੋ ਚੁੱਕੀ ਹੈ, ਛੋਟੇ ਛੋਟੇ ਦੁਕਾਨਦਾਰ ਕਰੋੜਾਂ ਦੇ ਹਿਸਾਬ ਨਾਲ ਦੋ ਤੋਂ ਲੈ ਕੇ ਸੌ ਤੱਕ ਬੰਦਾ ਉਹਨਾਂ ਕੋਲ ਕੰਮ ਕਰ ਰਿਹਾ। ਸੋ ਰੁਜ਼ਗਾਰ ਜਿਹੜਾ ਹੈ ਉਹ ਫੈਕਟਰੀਆਂ 'ਚ ਜਾਂ ਦੁਕਾਨਦਾਰ ਹੀ ਦੇ ਰਹੇ ਨੇ ਔਰ ਗੌਰਮੈਂਟ ਨੂੰ ਚਾਹੀਦਾ ਹੈ ਕਿ ਕਮ ਸੇ ਕਮ ਇਹਨਾਂ ਨੂੰ ਪ੍ਰਫੁੱਲਿਤ ਕਰਨ ਵਾਸਤੇ ਇਹਨਾਂ ਨੂੰ ਬਿਨਾਂ ਵਿਆਜ ਤੋਂ ਲੋਨ ਦਿੱਤਾ ਜਾਏ, ਤਾਂ ਕਿ ਰੁਜ਼ਗਾਰ ਜਿਹੜਾ ਵਧੇ ਔਰ ਬੇਰੁਜ਼ਗਾਰੀ ਘਟੇ ਔਰ ਨਸ਼ੇ ਵੱਲ ਲੋਕ ਨਾ ਜਾਣ।
ਡੋਰ ਤੋਂ ਡੋਰ ਤੁਸੀਂ ਜਾ ਰਹੇ ਹੋ, ਕੀ ਤੁਹਾਨੂੰ
ਕਿੱਦਾਂ ਦਾ ਰਿਸਪੌਂਸ ਜਿਹੜਾ ਅੱਜ ਲੋਕਾਂ ਵਿੱਚ ਜਾ ਰਹੇ ਹੋ, ਤੁਹਾਨੂੰ ਜਿਹੜਾ ਰਿਸਪੌਂਸ ਮਿਲ ਰਿਹਾ?
ਮਿਲਦਾ ਪਿਆ?
ਤੁਸੀਂ ਦੇਖਿਆ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ। ਇਸ ਵੇਲੇ ਲੋਕ ਕਾਫੀ ਜਾਗ ਚੁੱਕੇ ਨੇ, ਕਿਉਂਕਿ ਅਨਪੜ੍ਹਤਾ ਬਹੁਤ ਖਤਮ ਹੋ ਰਹੀ ਹੈ, ਸਮਾਜ ਦੇ ਵਿੱਚ ਜਾਗਰੂਕਤਾ ਬਹੁਤ ਜ਼ਿਆਦਾ ਆ ਰਹੀ ਹੈ। ਸੋ ਅੱਜ ਦਾ ਬੱਚਾ ਮੈਨੂੰ ਪਤਾ ਹੈ ਕਿ ਪਾਰਟੀਆਂ ਨੂੰ ਨਹੀਂ ਚੁਣੇਗਾ, ਬਲਕਿ ਆਜ਼ਾਦ ਹੀ ਉਮੀਦਵਾਰ ਚਲੇਗਾ, ਇਹ ਮੈਨੂੰ ਥੋੜ੍ਹਾ ਭਰੋਸਾ ਹੋ ਰਿਹਾ।
ਆਮ ਆਦਮੀ ਪਾਰਟੀ ਵੀ ਬਹੁਤ ਦਾਅਵੇ ਕਰ ਰਹੀ ਹੈ ਕਿ ਸਾਡੀ ਪਾਰਟੀ ਦਾ
ਪਾਰਟੀਆਂ ਤੇ ਮੈਂ ਜੀ ਇਹ ਪਾਰਟੀਆਂ ਤੇ ਕਦੀ ਭਰੋਸਾ ਨਹੀਂ ਕੀਤਾ, ਮੈਂ ਕਦੀ ਆਜ਼ਾਦ ਹੀ ਆਇਆ, ਕਿਉਂਕਿ ਇਹ ਸਿਆਸੀ ਪਾਰਟੀਆਂ ਰਾਜਨੀਤੀ ਕਰਦੀਆਂ ਨੇ, ਕੰਮ ਨਹੀਂ ਕਰਦੀਆਂ। ਇਹਨਾਂ ਦਾ ਕੰਮ ਹੈ ਲੋਕਾਂ ਨੂੰ ਗੁੰਮਰਾਹ ਕਰਨਾ। ਸੋ ਇਹ ਹਰ ਵਾਰੀ ਲੋਕਾਂ ਨੂੰ ਬੇਵਕੂਫ ਬਣਾ ਜਾਂਦੇ ਨੇ। ਸੋ ਲੋਕ ਹੁਣ ਨਹੀਂ ਬੇਵਕੂਫ ਬਣਨਗੇ, ਮੈਨੂੰ ਪਤਾ ਹੈ। ਜੋ ਇਹਨਾਂ ਨੇ ਗੁੰਮਰਾਹ ਕੀਤਾ ਹੈ ਲੋਕਾਂ ਨੂੰ, ਹੁਣ ਨਹੀਂ ਗੁੰਮਰਾਹ ਹੋਣਗੇ। ਕਾਫੀ ਲੋਕ ਮਾਂ ਪਿਓ ਜਿਹੜੇ ਛੱਡ ਕੇ ਬੱਚੇ ਜਾ ਚੁੱਕੇ ਬਾਹਰ, ਹੁਣ ਮਾਂ ਪਿਓ ਵਿਚਾਰੇ ਇਕੱਲੇ ਰਹਿ ਗਏ ਨੇ, ਤਾਂ ਉਹਨਾਂ ਦੀ ਸੇਵਾ ਕਰਨ ਵਾਸਤੇ ਵੀ ਕੋਈ ਨਹੀਂ ਹੈਗਾ। ਅਖਬਾਰ ਵੰਡਣ ਵਾਲੇ ਦੀ ਇੱਕ ਸਟੋਰੀ ਆਈ ਹੈ ਕਿ ਯਾਰ ਸਾਨੂੰ ਤੂੰ ਸਾਡੇ ਨਾਲ ਬਹਿ ਕੇ ਯਾਰ ਹੱਥ ਮਿਲਾ ਜਿਆ ਕਰ, ਤੈਨੂੰ ਪਤਾ ਲੱਗ ਜਾਏਗਾ ਕਿ ਮੈਂ ਮਰਿਆ ਕਿ ਜਿੰਦਾ। ਤੋ ਉਹਨੇ ਕਿਹਾ ਨਹੀਂ, ਮੈਨੂੰ ਪੁੱਤ ਬਣਾ ਲੈ, ਮੈਂ ਤੇਰੇ ਨਾਲ ਰਵਾਂਗਾ। ਵੀ ਇੰਨਾ ਵੀ ਮੈਂ ਸਰਕਾਰਾਂ ਤੋਂ ਅਪੀਲ ਕਰ, ਇੰਨਾ ਵੀ ਦੁੱਖ ਨਾ ਦਿਓ ਲੋਕਾਂ ਨੂੰ ਕਿ ਲੋਕ ਬੱਚੇ ਘਰ ਛੱਡ ਕੇ ਭੱਜਣ ਡੇ ਆ। ਦੇਸ਼ ਕੋਲ ਕੀ ਨਹੀਂ ਹੈਗਾ? ਤੁਹਾਡੇ ਕੋਲ ਅਰਬਾਂ ਰੁਪਈਏ ਹੈਗੇ ਆ ਤੇ ਬੱਚਿਆਂ ਨੂੰ, ਸਟੂਡੈਂਟਾਂ ਨੂੰ ਪੜ੍ਹਾਉਣ ਦੇ ਫ੍ਰੀ ਐਜੂਕੇਸ਼ਨ ਦਿਓ, ਫ੍ਰੀ ਫ੍ਰੀ ਕਾਲਜ ਖੋਲ੍ਹੋ। ਤੁਸੀਂ ਜਿੰਨੇ ਵੀ ਜਿੰਨੇ ਵੀ ਅੱਜ ਕੱਲ੍ਹ ਹੋਸਪਿਟਲ ਖੋਲ੍ਹੇ ਨੇ ਜਾਂ ਕੋਈ ਸਰਕਾਰੀ ਸਕੂਲ ਖੋਲ੍ਹੇ ਨੇ, ਉਹਨਾਂ ਦੀ ਤਨਖਾਹਾਂ ਬਰਾਬਰ ਨੇ, ਸਭ ਕੁਛ ਮਿਲ ਰਿਹਾ, ਪਰ ਜਿਹੜਾ ਫੰਡ ਆ ਰਿਹਾ ਉਹ ਵੀ ਲੋਕਾਂ ਦੇ ਵਿੱਚ ਲਗਾਉਣ। ਪਰ ਮੈਂ ਤੁਹਾਨੂੰ ਇਹ ਦੱਸਾਂ, ਮੈਂ ਸਾਰਾ ਪਰਦਾਫਾਸ਼ ਕਰਨ ਵਾਸਤੇ ਆਇਆ, ਥੋੜ੍ਹੀ ਗੱਲ 'ਚ ਜ਼ਿਆਦਾ ਗੱਲ ਕਰਾਂਗਾ। ਇਹ ਪਰਦਾਫਾਸ਼ ਲੋਕ ਅਗਰ ਮੈਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਤਾਂ ਮੈਂ ਪਰਦਾਫਾਸ਼ ਕਰਾਂਗਾ। ਇੰਨਾ ਕਹਿੰਦਾ ਮੈਂ ਰੋਕਣਾ ਚਾਹਾਂਗਾ, ਤੁਸੀਂ ਹੋਰ ਕੋਈ ਪੁੱਛਣਾ ਪੁੱਛ ਸਕਦੇ ਹੋ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਇੱਕ ਖੁਸ਼ਹਾਲ ਬਣੇਗਾ। ਇਹ ਜਿਹੜੇ ਵਾਅਦੇ ਕਰਨ ਦੇ ਨੇ, ਇਹ ਵਾਅਦੇ ਬਿਲਕੁਲ ਬੇਕਾਰ ਨੇ, ਬੇਬੁਨਿਆਦ ਨੇ। ਸ਼ਹਿਰ ਇੱਕਦਮ ਸੁੰਦਰ ਆਏਗਾ, ਕਰੋੜਾਂ ਰੁਪਈਏ ਇਸ ਸ਼ਹਿਰ ਨੂੰ ਲਿਆ ਕੇ ਦਿੱਤੇ ਜਾਣਗੇ ਔਰ ਸੁੰਦਰਤਾ ਲਿਆਈ ਜਾਏਗੀ। ਕੋਈ ਤੁਹਾਨੂੰ ਡੰਪ ਨਹੀਂ ਮਿਲੇਗਾ, ਕੋਈ ਕੂੜਾ ਨਹੀਂ ਸ਼ਹਿਰ 'ਚ ਮਿਲੇਗਾ, ਹਰ ਚਾਰੇ ਪਾਸੇ ਖੁਸ਼ਹਾਲੀ ਮਿਲੇਗੀ।
ਠੀਕ ਹੈ।